ਹਾਂਜੀ ਦੋਸਤੋ, ਜਿਵੇਂ ਆਂਦੇ ਆ ਨਾ ਵੀ ਦੁਨੀਆ ਪਰੇ ਤੋਂ ਪਰੇ ਪਈ ਆ ਤੇ ਕਲਾ ਲੋਕਾਂ ਦੇ ਵਿੱਚ ਸਮੁੰਦਰਾਂ ਤੋਂ ਡੂੰਘੀ ਕਲਾ ਪਈ ਆ। ਸੋ ਆਹ ਵੀਰ ਲੱਕੜ ਦੇ ਛੋਟੇ ਛੋਟੇ ਗੁਟਕਿਆਂ ਨੂੰ ਰੰਦਾ ਮਾਰ ਕੇ ਹਨਾ ਤੇ ਇੱਕ ਕੰਧ ਤੇ ਟੰਗਣ ਵਾਲੀ ਘੜੀ ਬਣਾ ਰਿਹਾ। ਸ਼ੇਪ ਦੇ ਵੇਖੋ ਦਿੱਤੀ, ਜਿਵੇਂ ਆਪਾਂ ਗੁੱਟ ਤੇ ਬੰਨ੍ਹਦੇ ਹੁੰਨੇ ਆ। ਸੋ ਇਹ ਬਾਈ ਚ ਬਾਕਮਾਲ ਕਲਾ ਤੇ ਕਿਵੇਂ ਮੰਨ ਲਓ ਵੀ ਡਿਜ਼ਾਈਨ ਪਾਏ ਆ ਉਹਨੇ ਤੇ ਤਿਆਰ ਕੀਤੀ ਹੈ। ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਆ, ਸੋ ਸ਼ੇਅਰ ਇਹਨੂੰ ਲਾਜ਼ਮੀ ਕਰਨਾ। ਦੇਖੋ ਹੁਣ ਬਾਈ ਉਹਦੇ ਤੇ ਟਾਈਮ ਲਿਖ ਰਿਹਾ, ਫੈਵੀਕਵਿਕ ਦੇ ਨਾਲ ਟਾਈਮ ਲਿਖ ਰਿਹਾ। ਤੇ ਦੇਖੋ ਲੈ ਵੀ ਤਿਆਰ ਹੋ ਗਈ, ਹੁਣ ਪੇਂਟ ਮਾਰੀ ਜਾਂਦਾ ਵੀਰ। ਤੇ ਕਲਾ ਦੇਖੋ ਭਰਾ ਦੇ ਵਿੱਚ ਕਿੰਨੀ ਜ਼ਿਆਦੇ ਆ, ਤੇ ਕੋਈ ਕਲਾ ਦਾ ਕੋਈ ਮੁੱਲ ਨਹੀਂ ਆ। ਦੁਨੀਆ ਦੇ ਹੁੰਦੇ ਆ ਪਰੇ ਤੋਂ ਪਰੇ ਪਈ ਆ, ਵੇਖੋ ਉਹ।